ਕੱਲ ਯਾਨੀ 15 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਆਜ਼ਾਦੀ ਦਾ ਦਿਵਸ ਮਨਾਇਆ ਜਾਵੇਗਾ। ਇਸ ਆਜ਼ਾਦੀ ਦੇ ਦਿਵਸ ਦੇ ਉੱਪਰ ਵੱਖ-ਵੱਖ ਥਾਵਾਂ ਦੇ ਉੱਪਰ ਵੱਖ-ਵੱਖ ਮੰਤਰੀਆਂ ਵੱਲੋਂ ਜਾਂ ਫਿਰ ਕਹਿ ਲਓ ਸੀਐਮ ਵੱਲੋਂ ਜਿਹੜਾ ਹੈ ਉਹ ਪ੍ਰੋਗਰਾਮ ਰੱਖੇ ਹੋਏ ਨੇ। ਜਲੰਧਰ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜਾ ਹੈ ਉਹ ਝੰਡਾ ਫਹਿਰਾਉਣ ਦੀ ਰਸਮ ਨੂੰ ਅਦਾ ਕਰਨਗੇ ਕੱਲ। ਪਰ ਉਸ ਤੋਂ ਪਹਿਲਾਂ ਜਲੰਧਰ ਵਾਸੀਆਂ ਨੂੰ ਇਹ ਇੱਕ ਅਪੀਲ ਕਹਿ ਲਓ ਜਾਂ ਫਿਰ ਇੱਕ ਵੱਡੀ ਜਾਣਕਾਰੀ ਕਹਿ ਲਓ, ਉਹ ਅਸੀਂ ਜ਼ਰੂਰ ਦੇਣਾ ਚਾਹੁੰਦੇ ਹੈਗੇ ਹਾਂ, ਤਾਂ ਕਿ ਜਲੰਧਰ ਦੇ ਲੋਕ ਜਿਹੜੇ ਨੇ ਉਹ ਕੱਲ ਟ੍ਰੈਫਿਕ ਦੀ ਸਮੱਸਿਆ ਤੋਂ ਜਿਹੜਾ ਹੈ ਉਹ ਬਚ ਕੇ ਰਹਿ ਸਕਣ। ਪੰਜਾਬ ਪੁਲਿਸ ਵੱਲੋਂ ਅੱਜ ਜਿਹੜੇ ਨੇ ਉਹ ਟ੍ਰੈਫਿਕ ਰੂਟ ਡਾਈਵਰਜਨ ਜਿਹੜੇ ਨੇ ਉਸ ਦਾ ਮੈਪ ਜਾਰੀ ਕੀਤਾ ਹੈਗਾ ਵਾ। ਮੈਂ ਜ਼ਰੂਰ ਪ੍ਰੋਪਰ ਡਿਟੇਲ ਰਾਹੀਂ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ, ਤਾਂ ਕਿ ਜੋ ਜਲੰਧਰ ਦੇ ਲੋਕ ਨੇ ਜਾਂ ਫਿਰ ਜਲੰਧਰ ਦੇ ਵਿੱਚ ਜੋ ਲੋਕ ਵੱਖ-ਵੱਖ ਥਾਵਾਂ ਤੋਂ ਆਉਣ ਵਾਲੇ ਨੇ, ਉਹ ਕਿਸੇ ਵੀ ਤਰੀਕੇ ਦੇ ਨਾਲ ਟ੍ਰੈਫਿਕ ਦੀ ਸਮੱਸਿਆ ਤੋਂ ਤੰਗ ਪਰੇਸ਼ਾਨ ਨਾ ਹੋ ਸਕਣ। ਸਭ ਤੋਂ ਪਹਿਲਾਂ ਤੁਸੀਂ ਇਹ ਜਲੰਧਰ ਦਾ ਜਿਹੜਾ ਹੈਗਾ ਉਹ ਇੱਕ ਚੌਂਕ ਦੇਖੋ, ਜਿੱਥੇ ਪ੍ਰੋਪਰ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਨੇ ਉਹ 15 ਅਗਸਤ ਦੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਮੈਂ ਤੁਹਾਨੂੰ ਪ੍ਰੋਪਰ ਜ਼ਰੂਰ ਰੂਟ ਜੋ ਹੈਗਾ ਹੈ ਉਹ ਦੱਸ ਦੇਣਾ ਚਾਹੁੰਦਾ ਵਾਂ। ਤਾਂ ਕੱਲ ਸਵੇਰੇ ਜਿਹੜਾ ਹੈਗਾ ਹੈ ਉਹ 7 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਰੂਟ ਡਾਈਵਰਜ਼ਨ ਜਿਹੜਾ ਹੈ ਉਹ ਹੋਵੇਗਾ। ਕੀ ਕੁਝ ਰੂਟ ਡਾਈਵਰਜ਼ਨ ਹੈ, ਉਸ ਦੀਆਂ ਤਿਆਰੀਆਂ ਵੀ ਜ਼ਰੂਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ। ਜੇਕਰ ਤੁਸੀਂ ਜਲੰਧਰ ਦੇ ਵਿੱਚ ਆ ਰਹੇ ਹੋ ਜਾਂ ਫਿਰ ਜਲੰਧਰ ਦੇ ਵਿੱਚ ਹੈਗੇ ਹੋ ਤੇ ਤੁਸੀਂ ਕਿੱਥੇ ਜਾਣਾ ਹੈਗਾ ਤੇ ਇਹ ਖਾਸ ਚੀਜ਼ਾਂ ਜ਼ਰੂਰ ਤੁਸੀਂ ਨੋਟ ਕਰ ਲਓ। ਸਵੇਰੇ 7 ਵਜੇ ਤੋਂ 2 ਵਜੇ ਤੱਕ ਰੂਟ ਡਾਈਵਰਜ਼ਨ ਰਹਿਣਗੇ। ਗੁਰੂ ਗੋਬਿੰਦ ਸਿੰਘ ਸਟੇਡੀਅਮ, ਜਿਸ ਜਗ੍ਹਾ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਝੰਡਾ ਫਹਿਰਾਉਣ ਦੀ ਜਿਹੜੀ ਉਹ ਰਸਮ ਨੂੰ ਅਦਾ ਕਰਨਗੇ, ਉਹ ਥਾਂ ਦੇ ਉੱਤੇ ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਉਹ ਵਾਹਨ ਲੈ ਕੇ ਜਾਣਾ ਜਿਹੜਾ ਹੈਗਾ ਉਸ ਦੀ ਮਨਾਹੀ ਕੀਤੀ ਗਈ ਹੈਗੀ ਹੈ। ਉਸ ਏਰੀਏ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਵਾਹਨ ਜਿਹੜਾ ਹੈ ਉਹ ਨਹੀਂ ਲੈ ਕੇ ਜਾ ਸਕਦੇ ਹੋ। ਤਾਂ ਤੁਸੀਂ ਜੇਕਰ ਗੁਰੂ ਗੋਬਿੰਦ ਸਿੰਘ ਸਟੇਡੀਅਮ ਵੱਲ ਜਾ ਰਹੇ ਹੋ ਤਾਂ ਤੁਸੀਂ ਕਿਸੇ ਵੀ ਤਰੀਕੇ ਦਾ ਕੋਈ ਵਾਹਨ ਨਹੀਂ ਲਿਜਾ ਸਕਦੇ ਹੋ। ਉਸ ਤੋਂ ਬਾਅਦ ਅੱਗੇ ਵਧਦੇ ਹੈਗੇ ਆ, ਜੋ ਕੁਝ ਦਿੱਤਾ ਗਿਆ ਹੈਗਾ ਹੈ, ਸਵੇਰੇ 7 ਵਜੇ ਤੋਂ ਲੈ ਕੇ 2 ਵਜੇ ਤੱਕ ਆਮ ਵਾਹਨਾਂ ਲਈ ਕੋਈ ਰੂਟ ਤੇ ਪਾਬੰਦੀ ਹੋਵੇਗੀ। ਪੂਰੇ ਰੂਟਾਂ ਤੇ ਜਿਹੜੇ ਨੇ ਉਹ ਪੁਲਿਸ ਮੁਲਾਜ਼ਮ ਹੋਣਗੇ। ਡਾਈਵਰਜਨ ਵਾਲੇ ਮੁੱਖ ਚੁਰਾਹਿਆਂ ਵਿੱਚ ਜਿਹੜੇ ਚੌਂਕ ਆਉਂਦੇ ਨੇ, ਉਹ ਚੌਂਕ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ। ਸਮਰਾ ਚੌਂਕ, ਗੀਤਾ ਮੰਦਿਰ ਚੌਂਕ ਜੋ ਕਿ ਮਾਡਲ ਟਾਊਨ ਦੇ ਵਿੱਚ ਹੈਗਾ ਹੈ, ਮਸੰਦ ਚੌਂਕ, ਰੈੱਡ ਕਰਾਸ ਮੋੜ ਜਿਹੜਾ ਹੈਗਾ ਹੈ, ਟੀ ਪੁਆਇੰਟ, ਖਾਲਸਾ ਸਕੂਲ ਅਤੇ ਪ੍ਰਤਾਪਪੁਰਾ ਮੋੜ ਸ਼ਾਮਲ ਜਿਹੜਾ ਹੈਗਾ ਹੈ ਇਹਨਾਂ ਦੇ ਵਿੱਚ ਹੈ, ਜਿਸ ਦੇ ਵਿੱਚ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਰੂਟ ਡਾਈਵਰਜਨ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਤੇ ਜੋ ਕਮਿਸ਼ਨਰੇਟ ਪੁਲਿਸ ਵੱਲੋਂ ਇਸ ਵਕਤ ਜਾਰੀ ਕੀਤਾ ਗਿਆ ਹੈਗਾ, ਉਹ ਵੀ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ।
ਆਮ ਵਾਹਨਾਂ ਲਈ ਪ੍ਰਭਾਵਿਤ ਪ੍ਰਵੇਸ਼ ਦੇ ਨਾਲ ਨਾਲ ਰੂਟ ਹੇਠ ਲਿਖੇ ਅਨੁਸਾਰ ਨੇ, ਜਿਹੜੇ ਰੂਟ ਦੇ ਉੱਤੇ ਤੁਸੀਂ ਜਾ ਸਕਦੇ ਹੋ। ਜੇਕਰ ਤੁਸੀਂ ਸਮਰਾ ਚੌਂਕ ਵੱਲ ਜਾ ਰਹੇ ਹੋ ਤਾਂ ਸਮਰਾ ਚੌਂਕ ਤੋਂ ਚੁਨਮੁਨ ਚੌਂਕ, ਮਿਲਕ ਬਾਰ ਚੌਂਕ, ਰੈੱਡ ਕਰਾਸ ਭਵਨ ਮੋੜ ਜਿਹੜਾ ਹੈਗਾ ਉਸ ਵੱਲੋਂ ਜਾ ਸਕਦੇ ਹੋ। ਗੀਤਾ ਮੰਦਰ ਵਾਲੀ ਸਾਈਡ ਜੇਕਰ ਤੁਸੀਂ ਜਾ ਰਹੇ ਹੋ ਤਾਂ ਗੀਤਾ ਮੰਦਰ ਚੌਂਕ ਤੋਂ ਜਿਹੜਾ ਹੈ ਚੁਨਮੁਨ ਚੌਂਕ, ਟੀ ਪੁਆਇੰਟ, APG college, ਉਸ ਵੱਲ ਤੁਸੀਂ ਜਿਹੜਾ ਹੈਗਾ ਉਹ ਜਾ ਸਕਦੇ ਹੋ। ਮਸੰਦ ਚੌਂਕ ਦੇ ਵੱਲ ਜੇਕਰ ਤੁਸੀਂ ਜਾ ਰਹੇ ਹੋ ਤਾਂ ਤੁਸੀਂ ਜਿਹੜਾ ਹੈਗਾ ਹੈ ਉਹ ਮਿਲਕ ਬਾਰ ਚੌਂਕ, ਗੁਰੂ ਨਾਨਕ ਮਿਸ਼ਨ ਚੌਂਕ ਵੱਲ ਜਿਹੜਾ ਹੈਗਾ ਹੈ ਉਹ ਟੀ ਪੁਆਇੰਟ ਕਰਕੇ ਤੁਸੀਂ ਅੱਗੇ ਜਾ ਸਕਦੇ ਹੋ। ਤੇ ਆਮ ਲੋਕਾਂ ਨੂੰ ਅਸੁਵਿਧਾ ਜਿਹੜਾ ਹੈਗਾ ਹੈ ਉਹ ਬਚਣ ਲਈ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਨੇ ਉਹ ਰੂਟ ਜੋ ਸੀਗੇ ਉਹ ਅਸੀਂ ਜ਼ਰੂਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਸਟੇਡੀਅਮ ਵੱਲ ਰੂਟ ਜਾਂਦੇ ਪਏ ਨੇ ਉਹਨਾਂ ਸਾਰਿਆਂ ਰੂਟ ਤੋਂ ਜਿਹੜਾ ਹੈ ਉਹ ਪਰਹੇਜ਼ ਰੱਖਿਓ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਜਿਹੜੀ ਹੈ ਉਹ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਜੋ ਵੀ ਜਿਹੜਾ ਹੈ ਉਹ ਜਲੰਧਰ ਦੇ ਵਿੱਚ ਆ ਰਿਹਾ ਹੈਗਾ ਹੈ ਕਿਸੇ ਵੀ ਸ਼ਹਿਰ ਤੋਂ, ਕਿਸੇ ਵੀ ਇਲਾਕੇ ਤੋਂ, ਤਾਂ ਉਹ ਜਲੰਧਰ ਦੇ ਵਿੱਚ ਆਵੇ, ਬਟ ਗੁਰੂ ਗੋਬਿੰਦ ਸਿੰਘ ਸਟੇਡੀਅਮ ਵੱਲ ਜਿਹੜਾ ਹੈਗਾ ਉਹ ਨਾ ਜਾਵੇ, ਕਿਉਂਕਿ ਉਸ ਵੱਲ ਜਿਹੜਾ ਹੈ ਜੇਕਰ ਉਹ ਜਾਂਦਾ ਹੈ ਤੇ ਉਸ ਨੂੰ ਕਾਫੀ ਜਿਹੜੀਆਂ ਨੇ ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਤਾਂ ਇਹ ਰੂਟ ਪਲਾਨ, ਰੂਟ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਤੁਸੀਂ ਕੱਲ ਸਵੇਰੇ 7 ਵਜੇ ਤੋਂ ਲੈ ਕੇ 2 ਵਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਦਿੱਕਤ ਜਿਹੜੀ ਆ ਉਹ ਨਾ ਝੇਲ ਸਕੋ, ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਟ੍ਰੈਫਿਕ ਦੀ ਸਮੱਸਿਆਵਾਂ ਜਿਹੜੀਆਂ ਨਾ ਉਹ ਨਾ ਝੇਲਣੀਆਂ ਪੈਣ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.